ਛੱਬੀ ਅਗਸਤ ਦੋ ਹਜ਼ਾਰ ਚੌਵੀ ਨੂੰ ਸ੍ਰੀ ਗੁਰਦੁਆਰਾ ਸਾਹਿਬ, ਸੈਕਟਰ ਚੌਂਤੀ ਸੀ, ਚੰਡੀਗੜ੍ਹ ਵਿਖੇ ਅਨਮੋਲ ਕੌਰ ਚੀਮਾ ਜੀ ਦੀ ਪਹਿਲੀ ਬਰਸੀ ਮਨਾਈ ਗਈ। ਇਸ ਮੌਕੇ ਤੇ ਭੋਗ ਸ੍ਰੀ ਅਖੰਡ ਪਾਠ ਸਾਹਿਬ, ਕੀਰਤਨ ਅਤੇ ਗੁਰੂ ਕਾ ਲੰਗਰ ਦਾ ਆਯੋਜਨ ਕੀਤਾ ਗਿਆ। ਅਨਮੋਲ ਕੌਰ ਚੀਮਾ, ਜਿਹੜੀ ਕਿ ਜਸਬੀਰ ਕੌਰ ਅਤੇ ਏਅਰ ਕਮੋਡੇ GS ਚੀਮਾ ਦੀ ਧੀ ਸੀ, ਉਸ ਦਾ ਜਨਮ ਅੱਠ ਜੂਨ ਉੱਨੀ ਸੌ ਚੁਰਾਸੀ ਨੂੰ ਹੋਇਆ ਸੀ ਅਤੇ ਸਤਾਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਉਹ ਸਦੀਵ ਦੀ ਵਿਦਾ ਹੋ ਗਈ। ਇਸ ਮੌਕੇ ਤੇ ਸਮੂਹ ਪਰਿਵਾਰਕ ਮੈਂਬਰ ਅਤੇ ਨੇੜੇ ਦੇ ਸੱਜਣਾਂ ਨੇ ਸਹਿਭਾਗੀ ਹੋ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ। ਇਸ ਸਮਾਗਮ ਵਿੱਚ ਸਾਰੇ ਸ਼ਰਧਾਲੂਆਂ ਨੇ ਆਪਣੇ ਅਨਮੋਲ ਯਾਦਾਂ ਨੂੰ ਤਾਜ਼ਾ ਕੀਤਾ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਆਓ, ਅਸੀਂ ਅਨਮੋਲ ਕੌਰ ਚੀਮਾ ਜੀ ਦੀ ਯਾਦ ਕਰਦੇ ਹੋਏ ਉਹਨਾਂ ਦੀ ਪਹਿਲੀ ਬਰਸੀ ਦੇ ਸਮਾਗਮ ਤੇ ਨਜ਼ਰ ਮਾਰਦੇ ਹਾਂ।
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਭਗਤ ਦਾਨ ਜਸ ਮੰਗੀ। ਭਗਤ ਦਾਨ ਜਸ ਮੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ ਸੋਭਾ।
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਜੋਗ ਗਿਆ ਜੋਗ ਗਿਆਨ ਧਿਆਨ
ਸੇਖ ਨਾਮ
ਸਗਲ ਜਪ ਹੈ ਤਰੰਗੀ। ਸਗਲ ਜਪ ਹੈ ਤਰੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਕਹੋ ਨਾਨਕ ਸੰਤਨ ਬਲਿਹਾਰੇ,
ਕਹੋ ਨਾਨਕ ਸੰਤਨ ਬਲਿਹਾਰੇ, ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਤਸੰਗ।
ਕਹੋ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਦ ਸੰਗੀ।
ਕਹੋ ਨਾਨਕ ਸੰਤਨ ਬਲਿਹਾਰੇ। ਕਹੋ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਦ ਸੰਗੀ, ਜੋ ਪ੍ਰਭ ਕੇ ਸਦ ਸੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸੋਭਾ, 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 ਮੇਰੇ ਲਾਲਨ ਕੀ ਸੋਭਾ। waheguru.